Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਤੁਸੀਂ ਛੇਹਰਟੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਤੁਸੀਂ ਆਪ ਦੇਖਿਆ ਉਤਸ਼ਾਹ ਇੱਥੋਂ ਲੋਕਾਂ ਦਾ ਤੇ ਬੜੇ ਪਿਆਰ ਨੇ ਮਿਲੇ ਨੇ। ਛੇਹਰਟੇ ਦੀਆਂ ਵੀ ਉਹੀ ਪ੍ਰੋਬਲਮਸ ਨੇ ਜਿਹੜੀਆਂ ਬਾਕੀ ਅੰਮ੍ਰਿਤਸਰ ਦੀਆਂ ਡਿਵੈਲਪਮੈਂਟ ਦੀਆਂ ਪ੍ਰੋਬਲਮ ਨੇ, ਔਰ ਇਹ ਉਤਸ਼ਾਹ ਦਿਖਾਉਂਦਾ ਹੈ ਕਿ ਲੋਕ ਚਾਹੁੰਦੇ ਨੇ ਕਿ ਇਹ ਜਿਹੜੀਆਂ ਮੁਸ਼ਕਲਾਂ ਨੇ, ਇਹਨਾਂ ਨੂੰ ਅਸੀਂ ਇਨਵੋਲਵ ਹੋ ਕੇ ਇਹਨਾਂ ਨੂੰ ਠੀਕ ਠਾਕ ਕਰੀਏ ਤੇ ਕਰਾਂਗੇ।
ਹਾਂਜੀ, ਅੱਜ ਜਿਹੜੀ ਰੈਲੀ ਕੱਢੀ ਗਈ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ
ਮੈਂ ਜੋਗਿੰਦਰ ਸਿੰਘ ਅਟਵਾਲ, ਸੂਬਾ ਕਾਰਜਕਾਰਨੀ ਮੈਂਬਰ, ਪੰਜਾਬ ਐਸਸੀ ਮੋਰਚਾ। ਅੱਜ ਜਿਹੜੀ ਰੈਲੀ ਕੱਢੀ ਗਈ ਆ, ਬਹੁਤ ਹੀ ਉਤਸ਼ਾਹਯੋਗ ਸੀ ਔਰ ਲੋਕਾਂ ਦਾ ਉਤਸ਼ਾਹ ਵੇਖਣ ਵਾਲਾ ਬਣਦਾ ਸੀਗਾ, ਜਿਹੜਾ ਲੋਕਾਂ ਨੇ ਇੱਥੇ ਸਮਰਥਨ ਦਿੱਤਾ। ਬਾਜ਼ਾਰ ਛੇਹਰਟਾ ਬਾਜ਼ਾਰ ਅਸੀਂ ਅੱਜ ਡੋਰ ਟੂ ਡੋਰ ਕਰਨ ਗਏ ਸੀਗੇ। ਇੰਨਾ ਅਥਾਹ ਪਿਆਰ ਜਿਹੜਾ ਲੋਕਾਂ ਨੇ ਔਰ ਦੁਕਾਨਦਾਰਾਂ ਨੇ, ਵਪਾਰੀ ਭਾਈਚਾਰੇ ਨੇ ਜਿਹੜਾ ਦਿੱਤਾ, ਉਹ ਵੇਖਣ ਯੋਗ ਬਣਦਾ ਸੀਗਾ। ਔਰ ਠਾਠਾਂ ਮਾਰਦਾ ਸਮੁੰਦਰ ਜਿਹੜਾ ਉਹ ਤੁਸੀਂ ਤੁਸੀਂ ਵੀ ਸਾਰੇ ਲੋਕਾਂ ਨੇ ਵੇਖਿਆ ਹੀ ਆ ਕਿ ਉਹ ਜਿਹੜਾ ਸਮੁੰਦਰੀ ਜੀ ਦੀ ਜਿੱਤ ਜਿਹੜੀ ਆ, ਉਹਨੂੰ ਯਕੀਨੀ ਬਣਾਉਣ ਵਾਸਤੇ ਜਿਹੜਾ ਉਹ ਤਤਪਰ ਹੈ।
ਨਹੀਂ ਚੱਲ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਇਹ ਪਹਿਲੀ ਵਾਰੀ ਹੋਇਆ ਐਤਕੀ ਇਲੈਕਸ਼ਨ ਜਿਹੜੀ ਹੈ, ਇਹਦੇ ਵਿੱਚ ਵੇਖਣ ਨੂੰ ਮਿਲ ਰਿਹਾ ਕਿ ਕੋਈ ਇਸ ਪਾਰਟੀ ਤੋਂ ਜੰਪ ਕਰਕੇ ਉੱਧਰ ਜਾ ਰਿਹਾ, ਕੋਈ ਇਸ ਪਾਰਟੀ ਤੋਂ ਜੰਪ ਕਰਕੇ ਉੱਧਰ ਜਾ ਰਿਹਾ। ਪਰ ਮੈਂ ਜਿੱਥੋਂ ਤੱਕ ਮੇਰੀ ਆਪਣੀ ਸੋਚ ਆ, ਮੇਰੀ ਪਰਸਨਲ ਸੋਚ ਆ ਕਿ ਜਿਹੜਾ ਇਹੋ ਜਿਹਾ ਕੰਮ ਆ ਕਿ ਤੁਸੀਂ ਪਾਰਟੀਆਂ ਇਸ ਪਾਰਟੀ ਨੂੰ ਛੱਡ ਕੇ ਉਸ ਪਾਰਟੀ ਜਾਣਾ, ਬਿਲਕੁਲ ਜਿਹੜਾ ਮੈਨੂੰ ਮੈਂ ਕਹੂੰਗਾ ਵੀ ਇਹ ਬਿਲਕੁਲ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਜੇ ਕੋਈ ਕਿਸੇ ਪਾਰਟੀ ਦੇ ਵਿੱਚ ਕਿਸੇ ਦਾ ਕੋਈ ਗਿਲਾ ਸ਼ਿਕਵਾ, ਉਹ ਗਿਲਾ ਸ਼ਿਕਵਾ ਜਿਹੜਾ ਉਹ ਮਿਲ ਬੈਠ ਕੇ ਉਹਨਾਂ ਨੂੰ ਨਿਪਟਾਉਣਾ ਚਾਹੀਦਾ, ਨਾ ਕਿ ਦੂਸਰੀ ਪਾਰਟੀ ਜਾਣ ਦੇ ਵਿੱਚ ਵੀ ਜਿਹੜਾ ਉਹ ਉਹਨਾਂ ਦਾ ਰੈਪੂਟੇਸ਼ਨ ਜਿਹੜਾ ਉਹ ਮੈਂ ਸਮਝਦਾ ਕਿ ਉਹ ਐਡਾ ਵਧੀਆ ਨਹੀਂ ਰਹਿੰਦਾ, ਕਿਉਂਕਿ ਫਿਰ ਵਿਸ਼ਵਾਸ ਜਿਹੜਾ ਵਾ ਉਹ ਜਨਤਾ ਦਾ ਔਰ ਵਰਕਰ ਦਾ ਉੱਠ ਜਾਂਦਾ। ਉਹਦੇ ਕੋਈ ਜ਼ਿਆਦਾ ਲਾਭ ਨਹੀਂ ਮਿਲਣ ਵਾਲਾ ਕਿ ਇੱਧਰੋਂ ਤੁਸੀਂ ਜੰਪ ਕਰਕੇ ਉੱਧਰ ਗਏ ਆ, ਲੇਕਿਨ ਵਰਕਰ ਜਿਹੜਾ ਜਿਹਨੇ ਵੋਟਾਂ ਪਾਉਣੀਆਂ, ਉਹ ਤੁਹਾਡੇ ਤੋਂ ਅਤਾਹਤ ਜਿਹੜਾ ਉਹ ਹੋਇਆ ਪਿਆ ਕਿ ਅਸੀਂ ਹੁਣ ਕੀ ਕਰੀਏ।
ਅੱਜ ਦੇਖਿਆ ਜਾਵੇ ਕਿਸਾਨ ਵੀ ਜਿਹੜੇ ਬੀਜੇਪੀ 'ਚ ਰਲਦੇ ਪਏ ਆ।
ਦੇਖੋ ਜੀ, welcome ਆ, ਕਿਸਾਨ ਸਾਡੇ ਭਰਾ ਨੇ। ਜਿਹੜਾ ਸਿਸਟਮ ਆ ਉਹਨੂੰ ਚਲਾਉਣ ਵਾਸਤੇ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈ ਉਹਨੂੰ ਮੰਨਦੇ ਨੇ ਤੇ ਬਹੁਤ ਵਧੀਆ ਗੱਲ ਆ। ਔਰ ਕੁਝ ਲੋਕ ਜਿਹੜੇ ਕਿਸਾਨਾਂ ਦੇ ਭੇਸ ਦੇ ਵਿੱਚ ਅਜੇ ਵੀ ਜਿਹੜਾ ਉਹ ਹਿੰਦੁਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਔਰ ਹਿੰਦੁਸਤਾਨ ਦੇ ਕਾਨੂੰਨ ਨੂੰ ਮੰਨਣ ਨੂੰ ਤਿਆਰ ਨਹੀਂ। ਮੇਰੀ ਉਹਨਾਂ ਨੂੰ ਭਰਾਵਾਂ ਨੂੰ ਪੁਰਜ਼ੋਰ ਅਪੀਲ ਆ ਕਿ ਤੁਸੀਂ ਹਿੰਦੁਸਤਾਨ ਨੂੰ ਜਿਹੜਾ ਵਾ ਗੁਲਦਸਤਾ ਜਿਸ ਤਰ੍ਹਾਂ ਪਹਿਲਾਂ ਸੀਗਾ ਉਸ ਤਰ੍ਹਾਂ ਬਣਿਆ ਰਹਿਣ ਦਿਓ। ਔਰ ਜਿਹੜੀ ਇਹ ਤੁਸੀਂ ਰੱਟ ਲਾਈ ਹੋਈ ਆ ਕਿ ਕਿਸੇ ਦੇ ਹੋਰਡਿੰਗ ਬੋਰਡ ਪਾੜੇ ਜਾ ਰਹੇ ਹੋ, ਮੇਰਾ ਪਿੰਡ ਗੁਰੂ ਕੀ ਵਡਾਲੀ ਮੇਰੀ ਰਿਹਾਇਸ਼ ਆ, ਉੱਥੇ ਕਿਸਾਨਾਂ ਦੇ ਆੜ ਦੇ ਵਿੱਚ ਕੁਝ ਬੰਦਿਆਂ ਨੇ ਜਿਹੜੇ ਆ ਚਾਲੀ ਬੋਰਡ ਸਾਡੇ ਜਿਹੜੇ ਸੀਗੇ ਉੱਥੇ ਲੱਗੇ ਨੇ, ਉਹਦੇ ਵਿੱਚ ਮੇਰੀ ਫੋਟੋ ਲੱਗੀ ਹੋਈ ਆ। ਉਹ ਕਹਿੰਦੇ ਜੀ ਤੁਹਾਡਾ ਕੋਈ ਵਿਰੋਧ ਨਹੀਂ, ਅਸੀਂ ਮੋਦੀ ਦਾ ਵੈਸੇ ਬੋਰਡ ਨਹੀਂ ਲੱਗਣ ਦੇਣਾ। ਮੈਂ ਐਫ ਆਈ ਆਰ ਦਰਜ ਕਰਾਤੀ ਆ, ਕੱਲ੍ਹ ਮੈਂ ਤੁਹਾਨੂੰ ਕਾਪੀ ਵੀ ਦੇ ਦਾਂਗਾ। ਔਰ ਇਹ ਜਿਹੜਾ ਕੰਮ, ਜਿਹੜਾ ਮਾਹੌਲ ਬਣਾਉਣਾ ਔਰ ਭਾਈਚਾਰੇ ਨੂੰ ਵਿਗਾੜਨ ਦਾ ਕੰਮ ਜਿਹੜੇ ਲੋਕ ਕਰ ਰਹੇ ਆ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਭਾਈ ਸਾਹਿਬ, ਇਹ ਤੁਸੀਂ ਚੋਣਾਂ ਦਾ ਮਾਹੌਲ ਆ, ਇਹ ਦੇਸ਼ ਨੂੰ ਚਲਾਉਣ ਵਾਸਤੇ ਅੱਛੇ ਸਿਆਸਤਦਾਨ ਜਿਹੜੇ ਉਹ ਅਗਾੜੀ ਆਉਣੇ ਚਾਹੀਦੇ ਆ। ਭਾਰਤੀ ਜਨਤਾ ਪਾਰਟੀ ਦੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਿਆਸਤਦਾਨ ਇਸ ਵੇਲੇ ਕੁੱਤੇ ਨੇ, ਸਰਦਾਰ ਆਪਣਾ ਤਰਨਜੀਤ ਸਿੰਘ ਸਮੁੰਦਰੀ ਜੀ, ਔਰ ਇਹਨਾਂ ਦਾ ਕੱਦ ਬਹੁਤ ਉੱਚਾ। ਇਹਨਾਂ ਨੂੰ ਤੁਸੀਂ ਅਸੀਂ ਆਪਾਂ ਸਾਰਿਆਂ ਜਣਿਆਂ ਨੇ ਜਿਹੜਾ ਮੈਂ ਕਹੂੰਗਾ ਕਿ ਇਹਨੂੰ ਐਤਕੀ ਜਿਹੜਾ ਉਹ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਜਿਹੜਾ ਬਹੁਤ ਜ਼ਰੂਰੀ।